ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਫਲਾ ਨੇ ਪ੍ਰੈਸ ਕਾਨਫਰੰਸ ਕਰਕੇ ਮੋਦੀ ਸਰਕਾਰ ਵੱਲੋਂ ਚਲਾਈਆਂ ਗਈਆਂ ਭਲਾਈ ਦੀਆਂ ਸਕੀਮਾਂ ਦੀ ਜਾਣਕਾਰੀ ਦਿੱਤੀ। ਉਨ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰ ਵਰਗ ਦੀ ਭਲਾਈ ਬਾਰੇ ਸੋਚਦੇ ਹਨ। ਸਾਫਲਾ ਨੇ ਲੁਧਿਆਣਾ ਬਸਤੀਆਂ ਨੂੰ ਮਿਲੇ ਕੇਂਦਰੀ ਯੋਜਨਾਵਾਂ ਦੇ ਲਾਭ ਬਾਰੇ ਵੀ ਦੱਸਿਆ। ਉਨ੍ਹਾਂ ਨੇ ਇਹਨਾਂ ਯੋਜਨਾਵਾਂ ਦੇ ਅਧਾਰਤ ਅੰਕੜਿਆਂ ਵਾਲੀ ਬੁੱਕਲੇਟ ਵੀ ਜਾਰੀ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਟੀਮਾਨ ਪੰਜਾਬ ਦੇ ਵਾਈਸ ਪ੍ਰਧਾਨ ਜਤਨ ਮਿੱਤਰ ਸੁਭਾ ਜਨਨ ਸਕੱਤਰ ਪ੍ਰਮੇਂਦਰ ਸਿੰਘ ਵਿਰਾੜ ਪ੍ਰੈਸ ਕੁੱਤਰ ਡਾਕਟਰ ਸतीश ਕੁਮਾਰ ਅਤੇ ਹੋਰ ਪੀ ਕਈ ਭਾਜਪਾ ਆਗੂ ਮੌਜੂਦ ਸਨ ਅਮਰਜਵਾਲਾ ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ ਭਜੀ ਗੋਡਾਕ ਨੂਨ ਦੋਸਤੋ ਵੈਲਕਮ ਜੀਆ ਨੂੰ ਸਤਿ ਸ੍ਰੀ ਅਕਾਲ ਜੈਸ਼ਰੀ ਰਾਮ ਸਾਰਿਆਂ ਨੂੰ ਜੀ ਬਾਂਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਜਿਹੜੀ ਪ੍ਰੈਸ ਕਲੀਂਗ ਹੈ ਉਹਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਬ ਪ੍ਰਦੇਸ਼ ਦੀ ਦੇਸ਼ ਔਰ ਪੂਰਬ ਕੇਂਦਰੀ ਮੰਤਰੀ ਮੌਜੂਦਾ ਸਮੇਂ ਤੇ ਸਾਡੇ ਲੁਧਿਆਣਾ ਲੋਕ ਸਭਾ ਦੇ ਜੋ ਇਲੈਕਸ਼ਨ ਦੇ ਇੰਚਾਰਜ ਨੇ ਆਦਰਯੋਗ ਵਿਜੇ ਸਨਾਪਾਲਾ ਜੀ ਤੁਹਾਡੇ ਰੂਰੂ ਆਣਗੇ ਮੌਜੂਦ ਨੇ ਨਾਲ ਲੋਕ ਸਭਾ ਦੇ ਕਨਵੀਨਰ ਔਰ ਪੰਜਾਬ ਬੀਜੇਪੀ ਦੇ ਵਾਈਸ ਪ੍ਰਧਾਨ ਜਤਿੰਦਰ ਮਿਸਤਲ ਜੀ ਪੰਜਾਬ ਬੀਜੇਪੀ ਦੇ ਸੈਕਟਰੀ ਭੈਣ ਰਿੰਨੂ <th>ਖਾਪੜ ਜੀ ਮੱਲੀ ਸਾਹਿਬ ਮਿਤ ਟੰਡਨ ਜੀ ਸਾਡੇ ਸੈਕਟਰੀ ਡਾਟਰਸਤੀ ਜੀ ਇਹਨਾਂ ਲੋਕਾਂ ਦੀ ਮੌਜੂਦਗੀ 'ਚ ਅੱਜ ਦੀ ਗ੍ਰੀਟਿੰਗਿੰਗ ਮੈਂ ਬੇਨਤੀ ਕਰਦਾ ਵਿਜੇ ਸਾਧਵਾਲ ਜੀ ਨੂੰ ਉਹਨਾਂ ਨਾਲ ਗੱਲਬਾਤ ਕਰਨ ਦੀ। ਬਹੁਤ-ਬਹੁਤ ਧੰਨਵਾਦ ਜੀ। ਸਾਥਿਓ ਕਿ ਹਰ ਪਾਰਟੀ ਆਈ ਦੀ ਡੇਟ 'ਚ ਵੋਟ ਜਿਹੜੀ ਹੈ ਮੰਗ ਰਹੀ ਹੈ ਪਰ ਅਸੀਂ ਨਾਲ-ਨਾਲ ਇਹ ਵੀ ਦੱਸਣ ਲਈ ਆਏ ਆ ਕਿ ਵੀ ਅਸੀਂ ਵੋਟਾਂ ਕਿਉਂ ਮੰਗ ਰਹੇ। ਸਾਡਾ ਵੋਟ ਦੇ ਉੱਤੇ ਕਿਉਂ ਕੱਕ? ਭਾਰਤੀ ਜਨਤਾ ਪਾਰਟੀ ਵੀ ਜਿਹੜੇ ਸੰਸਥਾਪਕ ਰਹੇ ਪੰਡਿਤ ਦੀਨदयाल उपाध्याय जी ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਤੱਕ ਪੰਕਤੀ ਦੇ ਵਿੱਚ ਖੜੇ ਹੋਏ ਅਸ਼ੀਰੀ ਵਿਅਕਤੀ ਦੀ ਚਿੰਤਾ ਨਹੀਂ ਕਰਦੇ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ। ਔਰ ਉਸੇ ਹੀ ਤਹਿ ਦੇ ਉਤੇ ਉਸ ਵਿਚਾਰਧਾਰਾ ਨੂੰ ਹੀ ਅੱਗੇ ਲਿਜਾਣਦੇ ਹੋਏ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਅੱਜੋ ਕੰਮ ਕਰ ਰਹੇ ਨੇ। ਹੁਣ ਬੁਨਿਆਦੀ ਸਹੂਲਤਾਂ ਆਪਾਨੂੰ ਕੀ ਚਾਹੀਦੀਆਂ? ਕਿਉਂਕਿ ਜਦੋਂ ਅੰਤਿਮ ਵਿਅਕਤੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਬੁਨਿਆਦੀ ਸਹੂਲਤਾਂ ਦੇ ਵਿੱਚ ਉਹਨਾਂ ਨੂੰ ਆਉਂਦਾ ਆਵਾਸ ਯੋਜਨਾ ਪਹਿਲਾਂ ਆਵਾਸ ਦੇ ਉੱਤੇ ਮੋਦੀ ਜੀ ਨੇ ਧਿਆਨ ਦਿੱਤਾ ਕਿਉਂਕਿ ਉਹਦੇ ਅੰਕੜਿਆਂ 'ਚ ਮੈਂ ਬਾਅਦ 'ਚ ਜਾਣਾ ਉਸ ਤੋਂ ਬਾਅਦ ਅਗਰ ਉਹਦੀ ਪਹਿਲੀ ਮਕਾਨ ਬਣ ਗਿਆ ਤਾਂ ਉਹਦੀ ਅਗਲੀ ਜ਼ਰੂਰਤ ਹੁੰਦੀ ਹੈ ਉਹਦੇ ਅੰਦਰ ਰੋਸ਼ਨੀ ਹੋਣੀ ਚਾਹੀਦੀ ਤੇ ਜਿਹੜੀ ਉਹਦੇ 'ਚ ਉਹਦੀ ਬੋਲਾ ਜਿਹੜੀ ਯੋਜਨਾ ਦੇ ਤਹਿਤ ਉਹਦੇ ਅੰਦਰ ਬਿਜਲੀ ਦਾ ਕਨੈਕਸ਼ਨ ਪਹੁੰਚੇ ਹਰ ਘਰ ਦੇ ਵਿੱਚ ਬਿਜਲੀ ਹੋਵੇ ਜਿਹੜੇ ਲਗਭਗ 4 ਕਰੋੜ ਜਿਹੜੇ ਸੂਰੇਂ ਦੇ ਅੰਸ਼ੇ ਕਨੈਕਸ਼ਨ ਦਿੱਤੇ ਆ ਉਹਦੇ ਵਿੱਚ ਲੁਧਿਆਣੇ ਦੇ ਵੀ ਜਿਹੜੇ ਐਂਟਰੀ ਉਹ ਬਾਤ ਦੱਸ ਰਿਹਾ ਤੇ ਉਹਦੇ ਘਰ ਦੇ ਵਿੱਚ ਪਹਿਲਾਂ ਜਿਹੜਾ ਮਕਾਨ ਬਣੇ ਮਕਾਨ ਤੋਂ ਬਾਅਦ ਉਹਦੇ ਵਿੱਚ ਬਿਜਲੀ ਲੱਗੇ ਬਿਜਲੀ ਦੇ ਲਈ ਵੀ ਜਿਹੜਾ ਕਨੈਕਸ਼ਨ ਮੰਨ ਤੋਂ ਬਾਅਦ ਉਹਦੇ ਵਿੱਚ ਅੰਦਰ ਜਿਹੜਾ ਬਲਬ ਜੜਣਾ ਹੈ ਉਹਦੇ ਲਈ ਵੀ ਉਜਲਾ ਦੇ ਵਿੱਚ ਜਿਹੜੇ LED ਬਲਬ ਟਿਊਬਸ ਪੱਖਾ ਇਹ ਵੀ ਉਹਦੇ ਵਿੱਚ ਜਿਹੜੇ ਮੁਹਈਆ ਕਰਾਏ ਗਏ ਉਸ ਤੋਂ ਬਾਅਦ ਆਂਦੇ ਆ ਕਿ ਘਰ ਦੇ ਵਿੱਚ ਜਿਹੜੀ ਅਗਲੀ ਚੀਜ਼ ਜਿਹੜੀ ਹੈ ਉਹ ਗੈਸ ਦਾ ਕਨੈਕਸ਼ਨ ਹੁੰਦਾ ਹੈ ਉਹਦੇ ਲਈ ਜਿਹੜਾ ਗੈਸ ਕਨੈਕਸ਼ਨ ਵੀ ਹੈ ਪਰ ਕਿਉਂਕਿ ਉਹਦੂ ਪਹਿਲਾਂ ਜਿਹੜਾ ਆਦਮੀ ਦੇ ਘਰ ਖਾਣ ਨੂੰ ਜਿਹੜੇ ਦਾਣੇ ਹੋਣੇ ਚਾਹੀਦੇ ਆ ਤੇ ਪ੍ਰਧਾਨ ਮੰਤਰੀ ਦੀ ਉਸ ਯੋਜਨਾ ਦੇ ਤਹਿਤ ਅੰਨ ਯੋਜਨਾ ਦੇ ਤਹਿਤ ਉਹਨਾਂ ਦੇ ਹਰੇਕ ਦੇ ਘਰ ਅੰਨ ਪਹੁੰਚਾਇਆ ਔਰ ਅਗਲੇ 5 ਸਾਲ ਇਹ ਯੋਜਨਾ ਲਾਗੂ ਰਹੇਗੀ ਇਹਦਾ ਵੀ ਜਿਹੜਾ ਉਹਨਾਂ ਨੇ ਅਸ਼ਵਾਸ਼ਣ ਜਿਹੜਾ ਗਰੰਟੀ ਦਿੱਤੀ ਹੈ ਔਰ ਨਾਲ-ਨਾਲ ਜਿਹੜੀ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਬੁਨਿਆਦੀ ਸਹੂਲਤਾਂ ਉਹਨੂੰ ਕਾਰੋਬਾਰ ਚਾਹੀਦਾ ਕਾਰੋਬਾਰ ਤੋਂ ਪਹਿਲਾਂ ਉਹਦਾ ਹਰੇਕ ਦਾ ਬੈਂਕ ਅਕਾਊਂਟ ਹੋਣਾ ਚਾਹੀਦਾ ਹੈ। ਔਰ ਜਿਹੜੀ ਅਸੀਂ ਪਹਿਲਾਂ ਕਦੇ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਕਹਿੰਦਾ ਸੀ ਕਿ ਕੇਂਦਰ ਤੋਂ ਚੱਲਣ ਵਾਲਾ 1 ਰੁਪਿਆ ੱੱਲੇ ਤੱਕ ਜਾਂਦੇ ਆ 15 ਪੈਸੇ ਰਹਿ ਜਾਂਦਾ ਹੈ। ਉਹ ਵਿਵਸਥਾ ਦੇ ਵਿੱਚ ਸਾਰੇ ਹਡਲ ਚੇਂਜ ਵਿੱਚੋਂ ਹਟਾ ਕੇ ਜਨ ਜਿਹੜੀ ਜਨਧਨ ਯੋਜਨਾ ਸ਼ੁਰੂ ਕੀਤੀ ਕਿ ਹਰੇਕ ਦਾ ਬੈਂਕ ਅਕਾਊਂਟ ਖੋਲਿਆ ਔਰ ਉਹ ਬੈਂਕ ਅਕਾਊਂਟ ਖੋਲ ਕੇ ਉਹਦੇ ਵਿੱਚ ਜਿਹੜਾ ਜਿਹੜਾ 1 ਰੁਪਿਆ ਦਿੱਲੀ ਤੋਂ ਚਲਣਾ ਆ ਉਹ ਸਿੱਧਾ ਉਹਦੇ ਖਾਤੇ 'ਚ ਜਾਵੇ ਉਹਦੇ 'ਚ ਕਿਤੇ ਵੀ ਰਾਸ਼ਟ ਕਟੌਤੀ ਨਾ ਹੋਵੇ ਇਹਦਾ ਵੀ ਬ੍ਰਾਮ ਜਿਹੜਾ ਜਨਧਨ ਯੋਜਨਾ ਦੇ ਤਹਿਤ ਹਰੇਕ ਦਾ ਅਕਾਊਂਟ ਜਿਹੜਾ ਆ ਉਹ ਬਣਾ ਕੇ ਉਹਨਾਂ ਨੂੰ ਸਹੂਲਤਾਂ ਦਿੱਤੀ ਹੈ ਔਰ ਉਹ ਜਨਧਨ ਦੇ ਵਿੱਚ ਪੈਸੇ ਵੀ ਆਣ ਹਰੇਕ ਦੇ ਲਈ ਤੁਸੀਂ ਦੇਖਿਆ ਕਿ ਵੀ ਜਦੋਂ ਕਰੋਨਾ ਕਾਲ ਚ ਆਇਆ ਸੀ جی پردان منتری شرم یوجنا جڑی شروع کی گئی سی وہ تحت جڑا ہر ایک ریڑھی فڑی والے نو بھی کوئی کاروبار سے کمی نہ آئے انہوں نے بھی ایک ہیار تو رہ کے پندرہ ہیار روپے تک دے لو بہت بہتر فری کہہ سکتے ہیں انہوں جڑے دیتے گئے وہ موڑ دا تو ہوگی وداؤں لیوبار دیتے گئے اگر وہ تھوڑا جہا ہوگی بدنا چاہتے ہیں اس کو بھی اگیں بدنا چاہتا ہے تو مدرا یوجنا جڑی شروع کی تیز. ਔਰ 1000 ਰੁਪਏ ਤੋਂ ਲੈ ਕੇ ਤਰुण शिशु ਤੇ ਜਿਹੜੀ ਆ ਜਿਹੜੀ ਸੀ ਉਹ ਕਿਸ ਦੀ ਤਰुण शिशु ਤੇ ਤਰुण ਔਰ ਜਿਹੜੀ ਇਹ ਕੰਨੀ ਯੋਜਨਾ ਸ਼ੁਰੂ ਕੀਤੀਆਂ 1.50 50 ਤੋਂ 5 ਲੱਖ 5 ਲੱਖ ਤੋਂ 10 ਲੱਖ ਜਿਹੜੀ ਆ ਉਹ ਯੋਜਨਾ ਵੀ ਸ਼ੁਰੂ ਕੀਤੀ ਔਰ ਉਸ ਤੋਂ ਬਾਅਦ ਵੀ ਅਗਰ ਕਿਸੇ ਨੂੰ ਅਗਰ ਰੋਜ਼ਗਾਰ ਚਾਹੀਦਾ ਹੈ ਮਨੋਦ ਵੀ ਕਿਤੇ ਰਸਤਾ ਬੰਦ ਨਹੀਂ ਹੋਵੇ ਕਿਤੇ ਇਹ ਨਾ ਹੋਵੇ ਕਿ ਸਤੋ ਲਿਮਟ ਦਾ ਵਾਅਦਾ ਨਹੀਂ ਹੈ ਤੇ ਹਰ ਇੱਕ ਜਗ੍ਹਾ ਦੇ ਉੱਤੇ ਇਹ ਹਰੇਕ ਨੂੰ ਉਹਨਾਂ ਨੇ ਕਿਹਾ ਕਿ ਜਿਹੜਾ ਅੱਜ ਨੌਕਰੀ ਮੰਗਣ ਵਾਲਾ ਵਿਅਕਤੀ ਆ ਉਹ ਨੌਕਰੀ ਦੇਣ ਵਾਲਾ ਬਣੇ ਇਸ ਤਰ੍ਹਾਂ ਦੀ ਵਿਵਸਥਾ ਦੀ ਕੀਤੀ ਆ ਤੇ ਉਹਦੇ ਲਈ ਵੀ ਉਹਨਾਂ ਨੇ ਇੱਕ 15000 ਤੋਂ ਲੈ ਕੇ 15 ਕਰੋੜ ਰੁਪਏ ਤੱਕ ਦੇ ਵਕ ਵਕ ਤਰ੍ਹਾਂ ਦੇ ਲਾਂਚ ਜਿਹੜੇ ਸ਼ੁਰੂ ਕੀਤੇ ਆ ਉਹਦੇ ਚ ਵੈਂਚਰ ਕੈਪੀਟਲ ਫੰਡ ਵੀ ਆ ਕ੍ਰੈਡਿਟ ਐਨਹਾਂਸਮੈਂਟ ਗਰੰਟੀ ਯੋਜਨਾ ਵੀ ਆ ਔਰ ਇਹਦੇ ਜੇ ਵਿਸ਼ੇਸ਼ ਰੂਪ ਤੇ एससी वर्ग और ओबीसी वर्ग ਦੇ ਵਿੱਚ ਦੇ ਵੀ ਇਹ ਜਿਹੜੀਆਂ ਵੈਂਚਰ ਕੈਪੀਟਲ ਫੰਡ ਔਰ ਕ੍ਰੈਡਿਟ ਇਨਹਾਂਸਮੈਂਟ ਗਾਰੰਟੀ ਜੋੜੀਆਂ ਸ਼ੁਰੂ ਕੀਤੀ ਹੈ ਕਿਉਂਕਿ ਬਾਕੀਆਂ ਦਾ ਜਿਹੜਾ ਰੇਟ ਆਫ ਇੰਟਰਸਟ ਤਾਂ ਬੈਂਕ ਦੇ ਰੇਟ ਦੇ ਹਿਸਾਬ ਦੇ ਨਾਲ ਚੱਲਦਾ ਪਰ ਉਹ 4% ਦੇ ਉੱਤੇ ਜਿਹੜਾ ਲੋਨ ਉਹਨਾਂ ਨੂੰ ਮਿਲੇ ਔਰ ਉਹ ਮਾਰਕੀਟ ਵਿੱਚ ਕੰਪੀਟੀਸ਼ਨ ਦੇ ਬਰਾਬਰ ਤੇ ਖੜੇ ਹੋ ਸਕਣ ਇਸ ਤਰ੍ਹਾਂ ਦੀ ਵਿਵਸਥਾਬੀ ਜਿਹੜੀ ਕੀਤੀ ਆ ਭਾਬ ਮੇਰਾ ਕਹਿਣ ਦਾ ਇਹ ਆ ਕਿ ਇੱਕ ਵਿਅਕਤੀ ਨੂੰ ਉਹਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀ ਅਗਰ ਕਿਸਾਨਾਂ ਨੂੰ ਕਿਤੇ ਜਿਹੜੀ ਕਮੀ ਆਈ ਅੱਜ ਤੱਕ ਤੁਸੀਂ ਦੇਖਦੇ ਆਏ ਆ ਤੇ ਜਿਹੜੇ 10 ਸਾਲ ਤੋਂ ਪਹਿਲਾਂ ਹਰ ਸਾਲ ਜਿਹੜੇ ਸਾਡੇ ਚੌਂਕਾਂ ਦੇ ਵਿੱਚ ਜਿਹੜੇ ਜਦੋਂ ਫਸਲਾਂ ਦਾ ਬੀਜ ਆਈ ਹੁੰਦੀ ਸੀ ਤੇ ਚੌਂਕਾਂ ਦੇ ਘਰਾ ਹੁੰਦੇ ਸੀ ਕਿ ਸਾਡੇ ਕੋਲ ਯੂਰੀਆ ਨਹੀਂ ਮਿਲਿਆ ਖਾਦ ਦੀਆਂ ਜਿਹੜੀਆਂ ਉਹ ਰਾਸ਼ੀਆਂ ਨਹੀਂ ਮਿਲਦੀਆਂ ਇਹ ਉਹ ਜਿਹੜੀ ਜੋ ਵੀ ਉਹਨਾਂ ਦੀ ਖਾਦ ਦੀਆਂ ਜ਼ਰੂਰਤਾਂ ਉਹ ਜਿੱਦਾਂ ਨਹੀਂ ਸੀ ਮਿਲਦੀਆਂ ਔਰ ਇਹ ਲੋਕਾਂ ਨੂੰ ਜਣੀ ਡੀਸੀ ਔਰ ਐਸਐਸਪੀ ਲੋਕਾਂ ਦੇ ਗੜਾਉਂਣਾ ਚ ਧਰਨੇ ਮਾਰ ਮਾਰ ਜਣੀ ਰੇਡ ਕਰ ਕਰਕੇ ਕੋਲ ਕਰਦੇ ਸਨ ਪਰ ਜਦੋਂ ਦੇ ਮਾਨਯੋਗ ਮੋਦੀ ਜੀ ਆਏ ਕਦੇ ਵੀ ਤੁਹਾਨੂੰ ਕਿਸੇ ਵੀ ਜਗ੍ਹਾ ਦੇ ਉੱਤੇ ਕਿਸਾਨ ਵੀਰ ਨੂੰ ਖਾਦ ਲਈ ਯੂਰੀਆ ਲਈ ਜਾਂ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਲਈ ਧਰਨਾ ਪ੍ਰਦਰਸ਼ਨ ਕਰਦੇ ਨਹੀਂ ਦੇਖਿਆ ਹੋਗਾ ਭਾਵੇਂ ਕਿਸਾਨਾਂ ਦੀ ਬਜਰੂਰਤ ਪੂਰੀ ਗਈ ਅਗਰ ਉਹਨਾਂ ਦੀ ਲਾਗਤ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਰਹੀ ਕਿ ਉਹਨਾਂ ਨੂੰ ਕਿਤੇ ਬੀਜ ਦੀ ਜਾਂ ਛੋਟੀ ਮੋਟੀ ਉਹਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਕਿਸਾਨ ਸਨਮਾਨ ਨidhi ਉਹਦੇ ਰੂਪ ਦੇ ਵਿੱਚ ਵੀ 6000 ਰੁਪਇਆ ਜਿਹੜਾ ਉਹਨਾਂ ਨੂੰ ਜਿਹੜਾ ਮੁਹैया ਕਰਾਇਆ ਗਿਆ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹਰ ਵਿਅਕਤੀ ਦੀ ਜ਼ਰੂਰਤ ਨੂੰ ਦੇਖਦੇ ਹੋਏ ਔਰ ਗਰੀਬ ਤੋਂ ਗਰੀਬ ਆਦਮੀ ਦੀ ਵੀ ਚਿੰਤਾ ਕਰਨ ਦਾ ਜਿਹਨੇ ਕੰਮ ਕੀਤਾ ਉਹ ਪਹਿਲੀ ਵਾਰ ਕਿਤੇ ਇਤਿਹਾਸ ਵਿੱਚ ਦੇਖਣ ਨੂੰ ਮਿਲਿਆ ਔਰ ਕਈ ਵਾਰੀ ਅਸੀਂ ਇੱਕ ਅੱਧੀ ਯੋਜਨਾ ਸ਼ੁਰੂ ਕਰਕੇ ਉਹਦਾ ਟੰਡੋਰਾ ਪੜਦੇ ਪਰ ਅੱਜ ਤੁਸੀਂ ਦੇਖੂਗੇ ਕਿ ਹਰ ਖੇਤਰ ਚ ਚਾਹੇ ਉਹ ਔਰਮਨ ਦੇ ਗੱਲ ਹੋਵੇ ਚਾਹੇ ਉਹ ਐਸਸੀਆ ਦੀ ਗੱਲ ਹੋਵੇ ਚਾਹੇ ਯੁਵਾਵਾਂ ਦੀ ਗੱਲ ਹੋਵੇ ਸਟੈਂਡ ਅਪ ਇੰਡੀਆ ਜਿਹੜਾ ਉਹ ਤਾਂ ਯੂਥ ਵਰਗ ਯੁਵਾ ਵਰਗ ਤੇ ਲਈ ਆ ਔਰ ਉਹਦੇ ਲਈ ਅੱਜ ਅਸੀਂ ਦੇਖਦੇ ਹਾਂ ਕਿ ਲੱਖਾਂ ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਸਟੈਂਡ ਅਪ ਇੰਡੀਆ ਦੇ ਮਾਧਮ ਦੇ ਨਾਲ ਆਪਣਾ ਕਾਰੋਬਾਰ ਸਥਾਪਿਤ ਕਰ ਲਿਆ। ਸੋ ਮੈਂ ਇਹ ਕਹਾਂਗਾ ਕਿ ਜੇ ਅੱਜ ਅਸੀਂ ਵੋਟ ਦੀ ਗੱਲ ਕਰਦੇ ਤਾਂ ਵੋਟ ਸਾਨੂੰ ਕਿਉਂ ਚਾਹੀਦੀ ਹੈ? ਸੋ ਉਹਦਾ ਹੈ ਕਿ ਅਸੀਂ ਦੇਸ਼ ਦਾ ਸਰਵਾਂਗਣ ਵਿਕਾਸ ਮੈਂ ਅੱਜ ਦੀ ਗੱਲ ਕੋਈ ਵਿਦੇਸ਼ਾਂ ਦੇ ਅਸੀਂ ਕੀ ਕੀਤਾ ਜਾਂ ਵਿਦੇਸ਼ਾਂ ਦੇ ਵਿੱਚ ਸਾਡੀ ਕੀ ਪੋਜੀਸ਼ਨ ਉਹਦੇ ਉੱਤੇ ਨਹੀਂ ਅੱਜ ਮੈਂ ਕਹਿਣ ਲਈ ਆਇਆ ਕਿ ਅੱਜ ਅਸੀਂ ਗਰੀਬ ਤੋਂ ਗਰੀਬ ਹਰ ਵਿਅਕਤੀ ਦੀ ਜਿਹੜੀ ਚਿੰਤਾ ਕੀਤੀ ਹੈ ਉਹਦੇ ਲਈ ਯੋਜਨਾ ਦਿੱਤੀ ਹੈ ਔਰ ਉਹਦੇ ਲਈ ਯੋਜਨਾਵਾਂ ਦਾ ਵੀ ਮੈਂ ਥੋੜਾ ਮੈਂ ਤੁਹਾਨੂੰ ਦੱਸਾਂਗਾ ਉਹਦੇ ਲਈ ਵੀ ਕਿ ਇੱਥੇ ਜਿੱਥੇ ਬਾਕੀ ਮੈਂ ਇਹ ਜਿਹੜਾ ਅੰਕੜਾ ਦੇ ਰਿਹਾ ਇਹ ਸਿਰਫ ਲੁਧਿਆਣਾ ਲੋਕ ਸਭਾ ਨੂੰ ਹੀ ਮਖਰਾ ਕੇ ਰੱਖਿਆ ਇਹ ਪੂਰੇ ਪੰਜਾਬ ਦਾ ਡਾਟਾ ਅਲੱਗ-ਅਲੱਗ ਜਗ੍ਹਾ ਦੇ ਉੱਤੇ ਹਰ ਇੱਕ ਦੀ ਵਿਧਾਨ ਲੋਕ ਸਭਾ ਦੇ ਸਾਹਮਣੇ ਲੱਕ ਦਿੱਤਾ ਜਾਂਦਾ ਪਰ ਅੱਜ ਜਿਹੜਾ ਮੈਂ ਲੋਕ ਸਭਾ ਲੁਧਿਆਣੇ ਨੂੰ ਇਹਨਾਂ 10 ਸਾਲਾਂ ਚ ਕੀ ਮਿਲਿਆ ਉਹਦਾ ਜਿਹੜਾ ਵਿਸਥਾਰ ਦੇ ਨਾਲ ਦੱਸਣਾ ਚਾਹਾਂਗੇ ਉਹਦੇ ਲਈ ਅਸੀਂ ਜਿਹੜੀ ਅੱਜ ਬੁੱਕਲੇਟ ਵੀ ਅਸੀਂ ਬਾਅਦ ਵਿੱਚ ਜਾਰੀ ਕਰਾਂਗੇ ਹੁਣੇ ਇਹ ਤੋਂ ਬਾਅਦ ਜਿਹਦੇ ਚ ਸਾਰੇ ਅੰਕੜਾ ਤੁਹਾਨੂੰ ਦੇਖਣ ਨੂੰ ਵੀ ਮਿਲੇਗਾ ਇਸ ਯੋਜਨਾਵਾਂ ਦੇ ਤਹਿਤ ਜਿਹੜੀ ਮੈਂ ਸੰਖਿਆਵਾਂ ਦੀ ਦ੍ਰਿਸ਼ਟੀ ਨਾਲ ਦੱਸ ਰਿਹਾ ਕਿ ਹਰ ਘਰ ਦੇ ਵਿੱਚ ਜਿੱਥੇ ਮਕਾਨ ਬਣਿਆ ਜਿੱਥੇ ਬਿਜਲੀ ਆਈ ਜਿੱਥੇ ਉਹਦੇ ਵਿੱਚ ਬਾਕੀ ਗੈਸ ਕਨੈਕਸ਼ਨ ਆਇਆ ਖਾਣ ਨੂੰ ਦਾਣੇ ਮਿਲੇ ਉੱਥੇ ਹਰ ਘਰ 'ਚ ਜਿਹੜਾ ਹਰ ਘਰ 'ਚ ਨਲ ਔਰ ਹਰ ਘਰ 'ਚ ਨਲ ਮੇਂ ਜਲ ਉਹਦੇ ਤਹਿਤ ਵੀ ਜਿਹੜਾ ਕੰਮ ਕੀਤਾ ਜਿਹੜਾ ਕਨੈਕਸ਼ਨ ਦਿੱਤੇ ਆ ਉਹ ਸਿਰਫ ਲੁਧਿਆਣਾ ਦੇ ਵਿੱਚ ਹੀ ਜਿਹੜਾ 78000 194 78194 ਜਿਹੜੇ ਆ ਉਹ ਕੈਕਸ਼ਨ ਦਿੰਦੇ ਆ ਜਿੱਥੇ ਅਸੀਂ ਬਾਕੀ ਸੁਵਿਧਾਵਾਂ ਦੀ ਗੱਲ ਕੀਤੀ ਹੈ ਤੇ ਅਸੀਂ ਉਹਦੀ ਜਦੋਂ ਬਾਕੀ ਆਦਮੀ ਕੰਮ ਕਰਦੇ ਸਰਦੇ ਆ ਸਿਹਤ ਦੀ ਵੀ ਉਹਦਾ ਛਾਲ ਕੀਤਾ ਤੇ ਤੁਸੀਂ ਦੇਖਿਆ ਕਿ ਵੀ ਸਿਹਤ ਸਹੀ ਤਰੀਕੇ ਨਾਲ ਉਹਨੂੰ ਸਹੀ ਇਲਾਜ ਮਿਲੇ ਉਹਦੇ ਲਈ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ ਆ ਹਰ ਗਰੀਬ ਨੂੰ ਇਲਾਜ ਉਹਦੇ ਦੇ ਮਿਲ ਸਕੇ ਉਹਦੀ ਤੱਕ ਪਹੁੰਚ ਤੱਕ ਹੋ ਸਕੇ ਔਰ ਨਾਲ ਨਾਲ ਇਹ ਆ ਕਿ ਬਹੁਤ ਸਾਰੀਆਂ ਜਗ੍ਹਾ ਤੇ ਦਵਾਈਆਂ ਜਿਹੜੀਆਂ ਬਹੁਤ ਮਹਿੰਗੀਆਂ ਹੁੰਦੀਆਂ ਤੇ ਜਨ ਔਸ਼ਧੀ ਕੇਂਦਰ ਵੀ ਜਿਹੜੀ ਤਾਂ ਕਿ ਉਥੇ ਉਹਨੂੰ ਸਸਤੀਆਂ ਦਵਾਈਆਂ ਵੀ ਮਿਲ ਸਕਣ ਉਹ ਵੀ ਜਿਹੜੀਆਂ ਜਿੱਥੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਅੰਕੜਾ ਅਸੀਂ ਕੀਤਾ ਹੈ ਉਥੇ ਸਿਰਫ ਲੁਧਿਆਣਾ ਦੇ ਵਿੱਚ ਜਨ ਔਸ਼ਧੀ ਕੇਂਦਰ ਜਿਹੜੇ ਆ 69 69 ਜਨ ਔਸ਼ਧੀ ਕੇਂਦਰ ਖੇਲੇ ਆ ਹੋਲੇ ਯਾਨੀ ਉਹਦੀ ਲੈਣ ਦੀ ਵਿਵਸਥਾ ਵੀ ਉਹਦੇ ਘਰ 'ਚ ਰੋਸ਼ਨੀ ਵੀ ਹੋਵੇ ਘਰ 'ਚ ਪਾਣੀ ਵੀ ਹੋਵੇ ਘਰ 'ਚ ਖਾਣ ਨੂੰ ਦਾਣੇ ਵੀ ਹੋਣ ਅਗਰ ਕਿਤੇ ਕੋਈ ਆਫਤ ਜਾਂ ਬਿਮਾਰੀ ਸੇਤ ਵੀ ਕੋਈ ਪ੍ਰੋਬਲਮ ਆਦੀ ਉਹਦੀ ਵੀ ਬਵਸਥਾ ਅਗਰ ਕੀਤੀ ਹੈ ਤਾਂ ਭਾਜੋ ਨਰੇਂਦਰ ਮੋਦੀ ਜੀ ਨੇ ਕੀਤੀ ਹੈ ਪ੍ਰਧਾਨ ਮੰਤਰੀ ਕਿਸਾਨ ਜ਼ਮਾਨ ਨਿਧੀ ਦੀ ਗੱਲ ਕਰ ਰਹੇ ਆ ਤੇ 45116 45116 ਜਿਹੜੇ ਪਰਿਵਾਰ ਹੈ لا جا چھ ہزار روپیہ سال جاندہ دو ہزار لا ملتا ہے سوچھ بھارت مشن ہر بنتا ہے جتے باقی سویدھا بھی جانا ہے باہر جان لیے سوچ جانا نہ پہتروا ٹوائلٹ دی ویوستھا وہ بھی کیتی ہے گیارہ ہزار نو سو ترونجا ਉਹ ਜਿਹੜੀਆਂ ਜਿਹੜੀਆਂ ਟਾਇਲਟ ਆ ਬਾਥਰੂਮ ਜਿਹੜੇ ਆ ਉਹ ਬਣਾ ਕੇ ਦਿੱਤੇ ਗਏ। ਬਾਤ ਉਜਲਾ ਯੋਜਨਾ ਜਿਹੜੇ ਕਹ ਜਿਹੜੀ ਗੈਸ ਕਨੈਕਸ਼ਨ ਦਿੱਤੇ ਆ ਉਹਦੇ ਚ ਸਿਰਫ ਲੁਧਿਆਣਾ ਦੇ ਵਿੱਚ ਹੀ 23377 ਜਿਹੜੇ ਗੈਸ ਕਨੈਕਸ਼ਨ ਜਿਹਨਾਂ ਫ੍ਰੀ ਗੈਸ ਕਨੈਕਸ਼ਨ ਜਿਹੜੇ ਦਿੱਤੇ ਗਏ। ਇਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਸਵਭਾਗਿਆ ਯੋਜਨਾ ਜਿਹੜੀ 100% ਲੁਧਿਆਣਾ ਚ ਲਾਗੂ ਕੀਤੀ ਕੋਈ ਅਜਾ ਵਿਅਕਤੀ ਨਹੀਂ ਆ ਜਿਹਨੂੰ ਇਹਦਾ ਲਾਭ ਨਹੀਂ ਮਿਲਿਆ ਪ੍ਰਧਾਨ ਮੰਤਰੀ ਗਰੀਬ ਕਲਿਆਣ ਅਨ ਯੋਜਨਾ ਜਿਹਦੇ ਕਹਿ ਕੀ ਵੀ ਮਕਾਨ ਵੀ ਬਣਿਆ ਤੇ ਉਸੇ ਖਾਣ ਨੂੰ ਦਾਣੇ ਵੀ ਚਾਹੀਦੇ ਆ ਉਹਦੀ ਵੀ ਚਿੰਤਾ ਕੀਤੀ ਹੈ ਤੇ ਉਹਦੇ ਤਹਿਤ 77 734338 ਪਰਿਵਾਰਾਂ ਨੂੰ ਇਹ ਜਿਹੜਾ ਵਿਅਕਤੀ ਨੂੰ ਅੰਕੜਾ 7 ਲੱਖ 34000 ਵੈਸੇ ਤੁਹਾਨੂੰ ਪ੍ਰਿੰਟ ਦੇ ਦੇਣਾ ਵੈਸੇ 734000 338 ਜਿਹੜੇ ਉਹਨਾਂ ਨੂੰ ਇਹ ਯੋਜਨਾ ਦਾ ਲਾਭ ਮਿਲ ਰਿਹਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੇ ਮਕਾਨ ਬਣਾਏ ਆ ਉਹਦੇ ਚ 3792 ਜਿਹੜਾ ਆ ਉਹ ਮਕਾਨ ਅਸੀਂ ਜਿਹੜੇ ਕਿੱਥੇ ਲੁਧਿਆਣਾ ਦੇ ਵਿੱਚ ਹੀ ਬਣਾ ਦਿੱਤੇ ਪਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਗ੍ਰਾਮ ਸੜਕ ਯੋਜਨਾ ਜਿਹਦੇ ਤਹਿਤ ਪਿੰਡਾਂ ਦਾ ਸ਼ਹਿਰਾਂ ਦੇ ਨਾਲ ਲਿੰਕ ਬਣਿਆ ਰਹੇ ਉਹ ਇਹਦੇ ਚ 234 ਕਿਲੋਮੀਟਰ ਜਿਹੜਾ ਆ ਉਹ ਸਿਰਫ ਲੁਧਿਆਣਾ ਖੇਤਰ ਨੂੰ ਹੀ ਮਿਲਿਆ ਜਿਹੜਾ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਦਾ ਲੰਬੜਾ ਜਿਹੜਾ ਇਹ ਮੈਂ ਉਹ ਅੰਕੜਾ ਤੇ ਰਿਆਂ ਜਿਹੜਾ ਟੋਟਲ ਕੇਂਦਰ ਵੱਲੋਂ ਆਇਆ ਇਹਦੇ ਚ ਕੋਈ ਸੂਬਾ ਸਰਕਾਰ ਕੋਈ ਹਿੱਸਾ ਪਾ ਰਿਹਾ ਉਹਦੇ ਚ ਨਹੀਂ ਹੈ ਇਹਦੇ ਚ आयुष्मान योजना ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਗਰੀਬ ਦੇ ਇਲਾਜ ਦੇ ਲਈ ਉਹਨਾਂ ਨੂੰ ਜਿਹੜੀ ਯੋਜਨਾ 5 ਲੱਖ ਤੱਕ ਦਾ ਉਹਦੇ ਵਿੱਚ 4 ਲੱਖ 2024 ਆਯੂਸ਼ਮਾਨ ਕਾਰਡ ਜਿਹੜਾ ਆ ਉਹ ਸਿਰਫ ਲੁਧਿਆਣਾ ਦੇ ਵਿੱਚ ਬਣਾ ਕੇ ਲੋਕਾਂ ਨੂੰ ਇਹ ਸੁਦਾ ਦਿੱਤੀ ਹੈ ਔਰ ਇਹ ਆਂਕੜਾ ਹਲੇ ਹੋਰ ਵੱਧ ਜਾਣਾ ਕਿਉਂਕਿ ਹੁਣ ਮੋਦੀ ਜੀ ਨੇ ਅਗਲੀ ਗਾਰੰਟੀ ਦਿੱਤੀ ਹੈ ਕਿ 70 ਸਾਲ ਤੋਂ ਬਾਅਦ ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਹੋਵੇ ਕਿਸੇ ਧਰਮ ਦਾ ਹੋਵੇ ਕਿੰਨੀ ਵੀ ਉਹਦੇ ਕੋਲ ਆਰਥਿਕ ਸੰਪੰਨਤਾ ਹੀ ਹੋਵੇ ਪਰ ਫਿਰ ਵੀ ਉਹਨੂੰ ਇਸ ਅਨੁਸ਼ਮਾਨ ਯੋਜਨਾ ਦੇ ਨਾਲ ਜੋੜਿਆ ਜਾਏਗਾ ਔਰ ਇਹਦੇ ਨਾਲ ਜਿਹੜੇ 트랜ਸਜੈਂਡਰ ਹਨ ਉਹਨੂੰ ਵੀ ਇਹਦੇ ਨਾਲ ਜੋੜਨਾ ਹੈ ਸੋ ਇਹਦੇ ਲਈ ਹੁਣ ਜਿਹੜਾ 4 ਲੱਖ 2024 ਹੈ ਉਹ ਹੋ ਸਕਦਾ ਅੱਗੇ ਆਂਕੜਾ ਕਾਫੀ ਵਧੇਗਾ ਕਿਸਾਨਾਂ ਦੇ ਲਈ ਜਿਹੜੀ ਅੱਛੀ ਫਸਲ ਹੋਵੇ ਫਸਲੀ ਕਿਸ ਤਰ੍ਹਾਂ ਦੀ ਬਜਾਈ ਹੋਵੇ

4982 ਲਗਭਗ 5000 ਕਿਸਾਨਾਂ ਨੂੰ ਜਿਹੜੀਆਂ ਜਿਨ੍ਹਾਂ ਦੀ ਜ਼ਮੀਨ ਦੇ ਕਾਰਡ ਬਣਾ ਕੇ ਦਿੱਤੇ ਗਏ। ਪ੍ਰਧਾਨ ਮੰਤਰੀ ਕੌਸ਼ਲ ਯੋਜਨਾ ਹਰੇਕ ਨੂੰ ਟੈਕਨੀਕਲੀ ਟ੍ਰੇਨਿੰਗ ਦੇਣ ਦੇ ਲਈ ਇਹਦਾ ਮਕਸਦ ਜਿਹੜਾ ਹੈ ਕੌਸ਼ਲ ਯੋਜਨਾ ਚ ਉਹਨਾਂ ਨੂੰ ਟੈਕਨੀਕਲੀ ਜਿਹੜਾ ਆ ਉਹ ਟ੍ਰੇਨਿੰਗ ਦਿੱਤੀ ਗਈ ਆ ਔਰ ਇਹ ਲਗਭਗ ਹਰ ਸਾਲ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਨੰਬਰ ਜਿਹੜਾ ਹੈ 1 ਕਰੋੜਾਂ ਚ ਚਲੇ ਗਿਆ। ਇਸ ਕਰਕੇ ਮੈਂ ਉਹਦਾ ਕਾਂਗਰਸੀ ਹਰ ਸਾਲੇ ਲੰਬੇ ਲੰਬੇ ਕੋਰਸ ਸਾਰੇ ਡਿਪਾਰਟਮੈਂਟ ਕਰ ਲਿਆ ਅੱਛਾ ਸੋਸ਼ਲ ਜਸਟਿਸ ਦਾ ਚਾਹ ਮਿਨੋਰਟੀ ਆ ਚਾਹ OBC ਡਿਪਾਰਟਮੈਂਟ ਸਾਰੇ ਆਪ ਕੋ ਆਪਣੇ ਖੇਤਰ ਤੇ ਚਾਹ ਯੂਥ ਹੈ ਚਾਹ ਉਹ ਟੈਕਨੀਕਲ ਐਜੂਕੇਸ਼ਨ ਸਾਰੇ ਦੇ ਤਹਿਤ ਇਹ ਜਿਹੜੀ ਕੌਸ਼ਲ ਵਿਕਾਸ ਯੋਜਨਾ ਸ਼ੁਰੂ ਕੀਤੀ ਗਈ ਹੈ ਉਹਦੇ ਤਹਿਤ ਹੀ ਸਿਰਫ ਲੁਧਿਆਣਾ ਤੇ 26803 ਵਿਅਕਤੀਆਂ ਨੂੰ ਇਹਦੇ ਚ ਜਿਹੜਾ ਉਹਦੀ ਇਸ ਯੋਜਨਾ ਚ ਉਹਨੇ ਟ੍ਰੇਨਿੰਗ ਦਿੱਤੀ ਗਈ ਹੈ پردان منتری جن دھن یوجنا جی پہ گل کی ہنڈرڈ پرسینٹ لے دا ہر ویکتی آج بینک دینا جوڑ گیا پہلے کدی یہ ٹائم بھی ہوں بہت سارے جب پردان منتری جی آئے تھے تو بڑا واقع نمبر سی جا کے کدی بینک سے نہیں گیا جان دلتا سی میں پانچے رہاں بہت سارے دے اکاؤنٹ جد کھلاؤ جانے سے بینک والے بھی سن نہیں دے جیرو بیلنس کے ਜਨਧਨ account ਖੁਲਾਤੇ ਹਰੇਕ ਗਰੀਬ ਦਾ account ਖੁਲਾਇਆ ਇਹਦੇ ਚ ਹੁਣ ਲੁਧਿਆਣੇ ਦੇ ਵਿੱਚ 100% ਕੋਈ ਐਸਾ ਘਰ ਕੋਈ ਐਸਾ ਵਿਅਕਤੀ ਨਹੀਂ ਹੈ ਜਿਹਦਾ ਜਨਧਨ account ਨਾ ਖੁਲਿਆ ਹੋਵੇ ਅਗਰ ਕੋਈ ਰਹਿ ਗਿਆ ਹੋਵੇ ਕੋਈ ਤੇ ਆਪਣੀ ਕਿਤੇ ਗੱਲ ਪਹੁੰਚ ਤੋਂ ਰਹਿ ਗਿਆ ਹੋਵੇ ਅਦਰਵਾਈਜ਼ ਸਾਡੇ ਕੋਲ ਹਰ ਤਰ੍ਹਾਂ ਦੇ ਵਿਅਕਤੀ ਨੂੰ ਹੀ ਕਰਤਾ ਜੀ 3 ਦੇ ਆਪਣੇ ਈਸ਼ ਸ਼ਰਮ ਯੋਜਨਾ ਜੇ ਜੇ ਮੈਂ ਈਸ਼ ਸ਼ਰਮ ਯੋਜਨਾ ਦੀ ਗੱਲ ਕੀਤੀ ਹੈ ਕਿ ਜਿਹੜੇ ਛੋਟੇ ਛੋਟੇ ਰੋਜ਼ਗਾਰ ਸੀ ਹੌਕਰ ਗਲੀਆਂ ਦੇ ਵਿੱਚ ਜਿਹੜੀ ਫੜੀ ਵਗੈਰਾ ਉਹ ਲਗਾਉਂਦੇ ਨੇ ਇਹਨਾਂ ਸਾਰਿਆਂ ਨੂੰ ਜਿਹੜਾ ਇਹਦੇ ਵਿੱਚ ਵੀ ਜਿਹੜੇ ਛੋਟੇ ਛੋਟੇ ਲੋਨ ਉਹਨਾਂ ਦੀ ਬਹੁਤ ਛੋਟੀਆਂ ਛੋਟੀਆਂ ਜ਼ਰੂਰਤਾਂ ਹੁੰਦੀਆਂ ਉਹਨਾਂ ਨੂੰ ਵੀ ਪੂਰਾ ਕਰਨ ਲਈ 370879 ਵਿਅਕਤੀਆਂ ਨੂੰ ਉਹਦੇ ਨਾਲ ਜੋੜਿਆ ਗਿਆ ਦੀਨਦয়াল ਅੰਤਯੋਜਨਾ ਜਿਹੜਾ ਤੁਸੀਂ ਦੇਖਿਆ ਉਹਨਾਂ ਨੈਸ਼ਨਲੀ ਅਰਬਨ ਲਾਈਵਲੀਹੂਡ ਯੋਜਨਾ ਔਰ ਰੂਰਲ ਨੈਸ਼ਨਲ ਰੂਰਲ ਲਾਈਵਲੀਹੂਡ ਜੋਸ਼ਨਾ ਜਿਹੜੀ ਆ ਉਹਦੇ ਤਹਿਤ ਵੀ ਇਹ 6284 6284 ਵਿਅਕਤੀਆਂ ਨੂੰ ਇਹਦਾ ਲਾਭ ਦਿੱਤਾ ਗਿਆ ਹੈ ਸ਼ਰਮਯੋਗੀ ਮਾਨਦਨ ਯੋਜਨਾ ਇਹ ਵੀ ਛੋਟੇ ਛੋਟੇ ਜਿਹੜੇ ਆ ਜਿੱਦਾਂ ਮੋਚੀ ਹੋ ਗਿਆ ਇਸ ਤਰ੍ਹਾਂ ਬਹੁਤ ਛੋਟੇ ਛੋਟੇ ਜਿਹੜੇ ਹੁੰਦੇ ਆ ਉਹ ਉਸ ਤਰ੍ਹਾਂ ਦੇ ਰੇੜੀ ਪੜੀ ਵਾਲੇ ਹਲਕਾ ਬਹੁਤ ਛੋਟਾ ਕੰਮ ਕਰਨ ਵਾਲੇ ਉਹਨਾਂ ਨੂੰ ਵੀ ਇਹਦੇ ਵਿੱਚ ਵਿਦਿਆਰਥੀ ਜਿਹੜੇ ਕਿ ਸ਼ਰਮ ਯੋਗੀ ਉਹਨਾਂ ਦੇ ਵਿੱਚ ਯੋਗਤਾ ਹੈਗੀ ਆ ਪਰ ਕੰਮ ਕਰਨ ਲਈ ਉਹਨਾਂ ਨੂੰ ਵੀ 854 ਵਿਅਕਤੀ ਐਸੇ ਜਿਨ੍ਹਾਂ ਨੂੰ ਇਹਦੇ ਵਿੱਚ ਨਾਲ ਸ਼ਾਮਲ ਕੀਤਾ ਗਿਆ। ਰਾਸ਼ਟਰੀ ਸਮਾਜਿਕ ਸਹਾਇਤਾ ਪ੍ਰੋਗਰਾਮ ਦੇ ਵਿੱਚ ਵੀ 16350 ਵਿਅਕਤੀਆਂ ਨੂੰ ਜੋੜਿਆ ਗਿਆ। ਉਜਾਲਾ ਜਿਹਦੀ ਮੈਂ ਬੱਲਬ ਕਿਊਬ ਲਾਈਟ ਦੀ ਕਨੈਕਸ਼ਨ ਦੀ ਗੱਲ ਕੀਤੀ ਆ ਤੇ 138403 ਪਰਿਵਾਰ ਆ। جنہاں دے کے چاہے وہ کنیکشن لینا سی یا گھر بلب لگایا ٹیوب لائٹ پکھا جو بھی سی وہ جڑی اپلبدھ کرایا وہ ایک لکھ اٹھتی ہزار چار سو تین اور نیشنل اپریٹرشپ پرموشن جو تحت بھی اٹھارہ ہزار نو سو پانچ ویکتیاں انہوں جوڑیا گیا اور جڑی میں مدرا یوجنا کی چھوٹے چھوٹے نون کی گل کی وہ بھی ਜਿਹੜਾ ਪ੍ਰਧਾਨ ਮੰਤਰੀ ਮੋਦਰ ਯੋਜਨਾ ਦੇ ਤਿਤਨਾ ਹੈ ਤੇਨ ਲੱਖ 18328 31800 328 ਜਿਹੜੇ ਵਿਅਕਤੀਆਂ ਨੂੰ ਉਹ ਜਿਹੜੇ ਲੋਨ ਪ੍ਰਦਾਨ ਕਰਕੇ ਉਹਨਾਂ ਨੂੰ ਆਪਣਾ ਆਪਣਾ ਕਾਰੋਬਾਰ ਸ਼ੁਰੂ ਕਰਨ ਦੇ ਜਿਹੜੇ ਦਿੱਤੇ ਇਹਦੇ ਵਿੱਚ ਮੈਂ ਵੱਡੇ ਜਿਹੜੇ ਵੱਡੇ ਲੋਕ ਜਿਹੜੀ ਕਹਦੇ ਆ ਕਿ ਵੱਡੇ ਧਾਰਿਆਂ ਦੇ ਕਰੋੜਾਂ ਵਿੱਚ ਕਿਸੇ ਨੂੰ ਕੀ ਦਿੱਤਾ ਉਹ ਨਹੀਂ ਜੋੜਿਆ ਜੋ ਵੀ ਸਾਡਾ ਜਿਹੜਾ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਅਸੀਂ ਪੰਕਤੀ 'ਚ ਖੜੇ ਆਖਰੀ ਵਿਅਕਤੀ ਦੀ ਗੱਲ ਕੀਤੀ ਹੈ ਭਾਵੇਂ ਜਿਹੜਾ ਗਰੀਬ ਤੋਂ ਗਰੀਬ ਵਿਅਕਤੀ ਆ ਜਿਹੜਾ ਕਹੀਂ ਕਿਤੇ ਨਾ ਕਿਤੇ ਪਹੁੰਚ ਤੋਂ ਦੂਰ ਰਹਿ ਗਿਆ ਮੋਦੀ ਜੀ ਨੇ ਚਿੰਤਾ ਉਹਨਾਂ ਦੀ ਵੀ ਕੀਤੀ ਆ ਸੋ ਜੇ ਹਰ ਇੱਕ ਵਰਗ ਦੇ ਲਈ ਮੋਦੀ ਜੀ ਨੇ ਮਾਈਕਰੋ ਮੈਨੇਜਮੈਂਟ ਕੀਤੀ ਆ ਮਾਈਕਰੋ ਮੈਨੇਜਮੈਂਟ ਦੇ ਵਿੱਚ ਉਹਨਾਂ ਦੀ ਹਰ ਇੱਕ ਦੀ ਚਿੰਤਾ ਕੀਤੀ ਆ ہر ایک دی, دی بھی کوشش کی تیا اور ہر سمسیا نمان دی بھی کوشش کی ہزار روپئے کروڑا, کروڑا کی تا اور کسی کروڑوں سے بھی ہوتی ہے میں ذکر کیا کروڑوں والوں سے نہیں کیا میں چھوٹے چھوٹے جڑے سے جگ بھگ ابھی دیکھا جائے کہ سیدھے سیدھے تور پہ یہ اگر آنکڑا کر تو بارہ تیرہ پندرہ لکھ کئی دو تین تین سکیم بھی مل گئی ہوگیا ਪਰ ਐਸੇ ਜੇ ਅਸੀਂ ਉਹਨਾਂ ਨੂੰ ਜੋੜਿਆ ਜਾਵੇ ਤੇ 15 ਲੱਖ ਜਿਹੜੇ 12 13 ਲੱਖ ਬੱਤੀ ਐਸਾ ਬਣ ਜਾਂਦਾ ਹੈ ਵਿਅਕਤੀ ਜਿਹੜਾ ਬਣਦਾ ਹੈ ਔਰ ਉਹ ਜਿਨ੍ਹਾਂ ਨੂੰ ਕਿਸ ਯੋਜਨਾ ਦਾ ਲਾਭ ਮਿਲਿਆ ਹੱਲੇ ਇੱਕ ਯੋਜਨਾ ਹੋਰ ਸ਼ੁਰੂ ਕੀਤੀ ਗਈ ਹੈ ਉਹ ਹੈ ਬਿਸ਼ਕਰਮਾ ਯੋਜਨਾ ਜਿਹਦੇ ਵਿੱਚ ਜਿੰਨੇ ਵੀ ਟੈਕਨੀਕਲੀ ਕੰਮ ਕਰਨ ਵਾਲੇ ਰਾਜ ਮਿਸਤਰੀ ਕਿਉਂਕਿ ਉਹਦਾ ਹੱਲੇ ਕੰਮ ਪ੍ਰੋਸੈਸ ਚ ਉਹਦੇ ਲਈ ਵੀ ਸੀ ਕਿ ਚਾਹੇ ਰਾਜ ਮਿਸਤਰੀ ਕਾਰਪੈਂਟਰ ਗੇਟ ਗ੍ਰਿਲ ਦਾ ਵੈਲਡਰ ਇਹ ਸਾਰੇ ਛੋਟੇ-ਛੋਟੇ ਜਿੰਨੇ ਵੀ ਟੈਕਨੀਕਲ ਕੰਮ ਕਰਨ ਵਾਲੇ ਉਹਨਾਂ ਨੂੰ ਉਹਨਾਂ ਦੀ ਟ੍ਰੇਨਿੰਗ ਦੇਣਾ ਉਹਨੂੰ ਟ੍ਰੇਨਿੰਗ ਦੇ ਪੀਰੀਅਡ ਚ ਉਹਦਾ ਵਜੀਫਾ ਦੇਣਾ ਔਰ ਉਹਨਾਂ ਨੂੰ ਜਿਹੜਾ ਉਸ ਟੂਲ ਕਿਟ ਦੇਣਾ ਉਹ ਮੁਹੱਈਆ ਵੀ ਕਰਾਣਾ ਔਰ ਉਹਨਾਂ ਨੂੰ 1 ਲੱਖ ਰੁਪਏ ਤੱਕ ਪਹਿਲੀ ਫੇਸ ਦੇ ਵਿੱਚ ਉਹਨੂੰ ਲੋਨ ਦੇਣਾ ਔਰ ਜੇ ਉਹ 1 ਲੱਖ ਪਹਿਲੇ ਸਾਲ ਚੁਕਾ ਦਿੰਦਾ ਤੇ ਫਿਰ ਅਗਲੇ ਸਾਲ ਉਹ 2 ਲੱਖ ਦਾ ਭਾਗੀਦਾਰ ਵੀ ਹੋ ਸਕਦਾ ਭਾਵ ਅ eligibility ਉਹਦੀ ਹੋ ਜਾਂਦੀ ਉਹ ਵੀ ਚੁਗਾ ਦਿੰਦਾ ਤਾਂ ਫਿਰ ਅਗਲੇ ਨੈਕਸਟ ਲਈ ਉਹ 3 ਲੱਖ ਜਿਹੜਾ ਆ ਉਹਦੀ ਲਈ एलिजिਬਿਲਟੀ ਹੋ ਜਾਂਦੀ ਆ ਔਰ ਉਸ ਤੋਂ ਬਾਅਦ ਤਾਂ ਫਿਰ ਮੁਦਰਾ ਨਾਲ ਜੁੜ ਜਾਂਦਾ ਉਸ ਤੋਂ ਬਾਅਦ ਵੈਂਚਰ ਕੈਪੀਟਲ ਫੰਡ ਜਾਂ ਦੂਸਰੀ ਕਲੈਰੀ ਅਨਾਊਂਸਮੈਂਟ ਗਾਰੰਟੀ ਯੋਜਨਾ ਬੰਨਾ ਚੱਲ ਜਰ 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 ਸੋ ਪਾਪ ਜੇ ਅਸੀਂ ਅੱਜ ਵੋਟ ਮੰਗਣ ਦਾ ਹੱਕ ਰੱਖਦੇ ਆ ਤੇ ਅਸੀਂ ਹਰ ਗਰੀਬ ਹਰ ਵਰਗ ਦੀ ਹਰ ਉਚਾਏ ਯੁਵਾ ਸੀ ਚਾਹੇ ਉਹ ਅਨੁਸੂਚੀ ਜਾਤੀ ਦਾ ਸੀ ਚਾਹੇ ਉਹ OBC ਵਰਗ ਦਾ ਸੀ ਚਾਹੇ ਉਹ ਕਲੈਰੀਕਲ ਸੀਗਾ ਚਾਹੇ ਉਹ ਕਿਸਾਨੀ ਦੇ ਨਾਲ ਜੁੜਿਆ ਸੀ ہر او ویکتی دی چنتا جڑی ہے وہ مودی جی نے کیتی ہے اور اس کر کے ہی میں تو مادیم دنال کہنا ہے کہ اسی ووٹ منگڑ دا حق اگر کوئی رکھتا ہے تو بھارتی جنتا پارٹی رکھتی ہے اور اس کے میں تے ما سارے جنتا اپیل بھی کروں گا کہ یہاں جتے ہور لاب لیا ہور اگے لاب لیا اندلی ਇਕੋ ਇੱਕ ਵਕਲਪ ਹੈ ਉਹ ਮੋਦੀ ਜੀ ਔਰ ਮੋਦੀ ਜੀ ਤੱਕ ਪਹੁੰਚਣ ਦੇ ਲਈ ਸਾਡੇ ਕੋ ਜਿਹੜਾ ਲੁਧਿਆਣੇ ਦਾ ਵਿਕਲਪ ਉਹ ਰਵਨੀਤ ਬਿੱਟੂ ਜੀ ਨੇ ਔਰ ਨਿਸ਼ਾਨ ਕਮਲਦਾ ਫੁੱਲ ਔਰ ਉਹਨਾਂ ਕੋ ਕਾਮਯਾਬ ਬਣਾ ਕੇ ਜਿਹੜਾ ਕਿ ਕਰੀਏ ਇਹ ਜਿਹੜੀਆਂ ਉਸ ਸਾਰੀਆਂ ਯੋਜਨਾਵਾਂ ਦਾ ਤੁਹਾਡੇ ਮਾਧਿਅਮ ਦੇ ਨਾਲ ਮੈਂ ਆਪਣੀ ਗੱਲ ਰੱਖ ਸਕਿਆ ਹੁਣ ਮੈਂ ਜਿਹੜੇ ਬਾਕੀਆਂ ਨੂੰ ਤੇ ਜਿਹੜੀ ਇਹ ਅੰਕੜੇ ਮੈਂ ਦਿੱਤੇ ਐ ਇਹ ਬੁੱਕਲੇਟ ਜਿਹੜੀ ਅਸੀਂ ਇਹ ਬੁੱਕਲੇਟ ਅਸੀਂ ਤੁਹਾਨੂੰ ਸਾਰਿਆਂ ਨੂੰ ਈ ਦੇ ਮਾਧਿਅਮ ਦੇ ਨਾਲ ਵੀ ਆ ਜਾਗੀ ਤੁਹਾਨੂੰ ਹਾਰਡ ਪੱਪੀ ਵੀ ਦੇ ਦੇਾਂਗੇ